ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਰਾਮਲੀਲਾ ਦੇਖਣ ਜਾਣ ਦਾ ਕਰੇਜ਼ ਹੁੰਦਾ ਸੀ, ਹੁਣ ਤਾਂ ਕੋਈ ਜਾਂਦਾ ਨਹੀਂ।
ਨਹੀਂ ਜੀ।
ਠੀਕ ਹੈ, ਲੋਕ ਸਾਈਕਲਾਂ ਤੇ ਜਾਂਦੇ ਖੇਸਾਂ ਦੀ ਬੁੱਕਲ ਮਾਰ ਕੇ। ਝੂਠ ਆ ਕਿ ਸੱਚ ਆ?
ਹੈਗਾ ਜੀ, ਠੀਕ ਹੈ ਜੀ।
ਹੁਣ ਲਿਆ ਕੇ ਦੇਵਾਂ ਖੇਸ?
ਹੁਣ ਕੋਈ ਵੀ ਨਹੀਂ ਜਾਂਦਾ। ਖੇਸ ਲਿਆ।
ਪਿਛਲੇ ਸਾਲ ਠੰਡ ਕਦੋਂ ਉਤਰੀ ਆ? ਬਾਈ ਦਸੰਬਰ ਵਾਲੇ ਮੀਂਹ ਤੋਂ ਬਾਅਦ। ਸੱਚ ਆ ਕਿ ਝੂਠ ਆ? ਬਾਈ ਦਸੰਬਰ ਤੱਕ ਆਏ ਫਿਰਦੇ ਸੀ ਅੱਧੀ ਬਾਹਾਂ ਦੀਆਂ ਸ਼ਰਟਾਂ, ਟੀ-ਸ਼ਰਟਾਂ ਦੇ ਵਿੱਚ। ਬਾਈ ਦਸੰਬਰ ਤੋਂ ਬਾਅਦ ਸਵਾਟਰ ਪੈਣੇ ਸ਼ੁਰੂ ਹੋਈਆਂ, ਕੋਟੀਆਂ ਪੈਣੀਆਂ ਸ਼ੁਰੂ ਹੋਈਆਂ, ਜੈਕਟਾਂ ਪੈਣੀਆਂ ਸ਼ੁਰੂ ਹੋਈਆਂ ਤੇ ਲੋਕਾਂ ਦਾ ਚਾਅ ਵੀ ਨਹੀਂ ਲੱਥਾ ਨਵੀਂ ਜੈਕਟ ਖਰੀਦ ਕੇ ਪਾਉਣ ਦਾ। ਸਹੀ ਗੱਲ ਆ ਕਿ ਗਲਤ? ਇਹਦੇ ਤੋਂ ਮੈਂ ਕੀ ਕਹਿਣਾ ਚਾਹੁੰਦਾ, ਮੌਸਮ ਡੇਢ ਮਹੀਨਾ ਅੱਗੇ ਹੋ ਗਿਆ ਤੇ ਅਸੀਂ ਉੱਥੇ ਹੀ ਕਣਕ ਬੀਜ ਰਹੇ ਹਾਂ, ਉੱਥੇ ਹੀ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਤੱਕ ਅਸੀਂ ਨਿਬੇੜ ਦੇਣਾ ਚਾਹੁੰਦੇ ਹਾਂ। ਸਹੀ ਗੱਲ ਆ ਕਿ ਗਲਤ? ਕਣਕ ਨੂੰ ਜੰਮਣ ਵਾਸਤੇ ਟੈਂਪਰੇਚਰ ਚਾਹੀਦਾ ਬਾਈ ਤੋਂ ਪੱਚੀ ਡਿਗਰੀ। ਕਿੰਨਾ? ਤੇ ਜਦੋਂ ਅਸੀਂ ਕਣਕ ਬੀਜ ਰਹੇ ਹੁੰਦੇ ਆ, ਟੈਂਪਰੇਚਰ ਚੱਲ ਰਿਹਾ ਅਠਾਈ ਤੋਂ ਬੱਤੀ ਡਿਗਰੀ। ਪਿਛਲੇ ਸਾਲ ਨਵੰਬਰ ਦਾ ਟੈਂਪਰੇਚਰ ਆ ਜਿਹੜਾ ਪੰਜਾਬ ਦਾ ਅਠਾਈ ਡਿਗਰੀ ਚੱਲ ਰਿਹਾ ਸੀ ਤੇ ਗੰਗਾ ਨਗਰ ਦਾ ਬੱਤੀ ਡਿਗਰੀ। ਅੱਜ ਕੱਲ੍ਹ ਵੀ ਚੌਂਤੀ ਪੈਂਤੀ ਡਿਗਰੀ ਚੱਲ ਰਿਹਾ ਨਾ। ਕੱਲ੍ਹ ਟੈਂਪਰੇਚਰ ਦੇਖਿਆ ਕਿ ਪੈਂਤੀ ਡਿਗਰੀ ਤੇ ਮਹਿਸੂਸ ਹੁੰਦਾ ਚਾਲੀ ਡਿਗਰੀ। ਠੀਕ ਆਉਂਦੇ ਕੁਝ ਦਿਨਾਂ 'ਚ ਟੈਂਪਰੇਚਰ ਡਾਊਨ ਜ਼ਰੂਰ ਆਊਗਾ, ਪਰ ਜਿਵੇਂ ਜਿਵੇਂ ਟੈਂਪਰੇਚਰ ਡਾਊਨ ਆਉਣ ਦਾ ਟਾਈਮ ਆਉਣਾ, ਉਵੇਂ ਉਵੇਂ ਝੋਨਾ ਵੱਢਿਆ ਜਾਣਾ ਤੇ ਟੈਂਪਰੇਚਰ ਚੱਕਿਆ ਜਾਣਾ। ਕੁਦਰਤ ਆਪਦਾ ਟੈਂਪਰੇਚਰ ਥੱਲੇ ਲੈ ਕੇ ਆ ਰਹੀ ਆ ਤੇ ਅਸੀਂ ਟੈਂਪਰੇਚਰ ਨੂੰ ਤਾਂਹ ਚੜਾ ਰਹੇ ਹਾਂ। ਜਿਹੜੀ ਅੱਗ ਲੱਗ ਰਹੀ ਹੈ ਝੋਨੇ ਦੇ ਨਾੜ ਨੂੰ, ਉਹਦੇ ਕਰਕੇ ਗ੍ਰੀਨ ਹਾਊਸ ਗੈਸਾਂ ਵਾਤਾਵਰਨ ਵਿੱਚ ਚੜ੍ਹ ਜਾਂਦੀਆਂ, ਉਹਦੇ ਕਰਕੇ ਜਿਹੜਾ ਹੈਗਾ ਟੈਂਪਰੇਚਰ ਥੱਲੇ ਆਉਣ ਦੀ ਬਜਾਏ ਤਾਂਹ ਜਾਣ ਲੱਗ ਪੈਂਦਾ। ਹੁਣ ਇਹ ਟੈਂਪਰੇਚਰ ਜਦੋਂ ਤਾਂਹ ਜਾਂਦਾ, ਅਠਾਈ ਤੋਂ ਬੱਤੀ ਡਿਗਰੀ ਦੇ ਵਿੱਚ ਹੁੰਦਾ, ਤਾਂ ਉਦੋਂ ਕੀ ਹੁੰਦਾ? ਇਸ ਟੈਂਪਰੇਚਰ ਤੇ ਗੁਲਾਬੀ ਸੁੰਡੀ ਦਾ ਪਤੰਗਾ ਜਿਹੜੀ ਕਣਕ ਨੂੰ ਪੈਂਦੀ ਹੈ, ਉਹ ਪਤੰਗਾ ਹਾਜ਼ਰ ਹੋ ਜਾਂਦਾ। ਠੀਕ ਹੈ, ਤਾਂ ਉਹ ਪਤੰਗਾ ਜਦੋਂ ਮੌਜੂਦ ਆ ਵਾਤਾਵਰਨ ਦੇ ਵਿੱਚ, ਉਸੇ ਟਾਈਮ ਤੇ ਤੁਸੀਂ ਕਣਕ ਬੀਜਤੀ, ਅਠਾਈ ਬੱਤੀ ਟੈਂਪਰੇਚਰ ਤੇ ਕਣਕ ਨੇ ਚਾਰਾਂ ਦਸਾਂ ਦਿਨਾਂ ਚ ਉੱਗਰ ਆਉਣਾ, ਠੀਕ ਹੈ। ਹੁਣ ਉਹ ਪਤੰਗਾ ਮੌਜੂਦ ਆ ਵਾਤਾਵਰਨ ਚ, ਜਿਵੇਂ ਹੀ ਕਣਕ ਜੰਮੀ ਉਹਨੇ ਉੱਥੇ ਆਂਡੇ ਦਿੱਤੇ। ਖਾਲੀ ਵਾਹਣ ਚ ਆਂਡੇ ਨਹੀਂ ਦਿੰਦਾ ਉਹ, ਜਿੰਨਾ ਚਿਰ ਹਰੇ ਵਾਈ ਨਹੀਂ ਓਨਾ ਚਿਰ ਆਂਡਾ ਨਹੀਂ। ਕਣਕ ਜੰਮੀ, ਉਹਨੇ ਆਂਡੇ ਦਿੱਤੇ, ਆਂਡਿਆਂ ਚੋਂ ਨਿਕਲ ਕੇ ਸੁੰਡੀ ਕਣਕ ਦੇ ਨਾੜ 'ਚ ਵੜ ਗਈ। ਤੇ ਹੁਣ ਮੈਂ ਤੁਹਾਨੂੰ ਸਵਾਲ ਪੁੱਛਦਾ ਵੀ ਪਿਛਲੇ ਸਾਲ ਮੇਰਾ ਕਈ ਵਰਿਆਂ ਦਾ ਤਜਰਬਾ ਬਈ ਇਹ, ਤੁਸੀਂ ਇਹ ਦੱਸੋ ਵੀ ਜਿਨ੍ਹਾਂ ਨੇ ਵੀਹ ਨਵੰਬਰ ਦੇ ਆਸੇ-ਪਾਸੇ ਕਣਕ ਬੀਜੀ ਉਹਨਾਂ ਦੇ ਸੁੰਡੀ ਸੀਗੀ? ਹੈ? ਤੇ ਜਿਨ੍ਹਾਂ ਨੇ ਉਦੋਂ ਪਹਿਲਾਂ ਬੀਜੀ ਉਹਨਾਂ ਦੇ ਸਾਰਿਆਂ ਦੇ ਸੀਗੀ? ਸੀਗੀ ਨਾ? ਤੇ ਜਿਹੜੇ ਬੰਦੇ ਕਹਿੰਦੇ ਆ ਵੀ ਇਹ ਪਰਾਲੀ ਦੇ ਵਿੱਚ ਰੱਖਾਂਗੇ ਤਾਂ ਸੁੰਡੀ ਪੈ ਜੂ, ਉਹਨਾਂ ਦਾ ਵੀ ਇੱਥੇ ਜਵਾਬ ਮਿਲ ਗਿਆ। ਅੱਗ ਲਾਈ ਵਾਲੇ ਖੇਤਾਂ 'ਚ ਵੀ ਸੁੰਡੀ ਪਈ, ਗੱਠਾਂ ਚਕਾਈਆਂ ਵਾਲੇ 'ਚ ਵੀ ਪਈ, ਤੇ ਜਿਨ੍ਹਾਂ ਨੇ ਅੱਗ ਨਹੀਂ ਲਾਈ ਸੀ ਉਹਨਾਂ ਦੇ ਵੀ ਪਈ, ਪਰ ਪਈ ਸਿਰਫ ਉਹਨਾਂ ਦੇ ਜਿਨ੍ਹਾਂ ਨੇ ਅਗੇਤੀ ਬੀਜਤੀ ਤੇ ਜਿਨ੍ਹਾਂ ਨੇ ਟੈਂਪਰੇਚਰ ਸਹੀ ਹੋਣ ਦਾ ਇੰਤਜ਼ਾਰ ਕੀਤਾ, ਚਾਹੇ ਭੁੱਲ ਭੁਲੇਖੇ ਹੀ ਸਹੀ, ਕਿਸੇ ਕਾਰਨ ਉਹ ਪਛੜ ਗਏ। ਪੰਦਰਾਂ ਤੋਂ ਵੀਹ ਨਵੰਬਰ ਦੇ ਵਿਚਾਲੇ ਜਿਹੜੇ ਬੀਜ ਗਏ ਉਹਨਾਂ ਦੇ ਨਾ ਅੱਗ ਲੱਗੀ ਵਾਲੇ 'ਚ ਪਈ, ਨਾ ਗੱਠਾਂ ਚਕਾਈਆਂ ਵਾਲੇ 'ਚ ਪਈ, ਤੇ ਨਾ ਪਰਾਲੀ ਵਾਹੀ ਵਾਲੇ 'ਚ ਪਈ। ਤੁਹਾਡੇ ਪਈ ਸੀ ਮਲਚਿੰਗ ਵਾਲਾ? ਆਹ ਰਮਨਦੀਪ ਉਰੇ ਆ ਜਾਓ। ਇਹ ਬਾਈ ਰਮਨਦੀਪ ਸਿੰਘ ਸਿੱਧੂ ਆ, ਇਸੇ ਪਿੰਡ ਤੋਂ ਨੇ। ਇਹਨਾਂ ਨੇ ਤਿੰਨ ਤਿੰਨ ਵਾਰ ਪਹਿਲਾਂ ਤਿੰਨ ਕਿੱਲੇ ਮਲਚਿੰਗ ਵਾਲੀ ਕਣਕ ਬੀਜੀ, ਰੀਪਰ ਮਾਰ ਕੇ, ਜਿਵੇਂ ਨਾਰਮਲ ਤਰੀਕੇ ਨਾਲ ਬੀਜੀ। ਉਹਦੇ ਵਿੱਚ ਇਹਨਾਂ ਨੂੰ ਕੁਝ ਕਮੀਆਂ ਮਹਿਸੂਸ ਹੋਈਆਂ। ਇਹਨਾਂ ਨੇ ਥੋੜੀ ਜਿਹੀ ਖੋਜ ਕੀਤੀ, ਦਿਮਾਗ ਲਾਇਆ। ਇਹਨਾਂ ਨੇ ਪੁਰਾਣਾ ਹੈਪੀ ਸੀਡਰ, ਨੰਬਰਦਾਰ ਸਾਹਿਬ ਬੈਠੇ ਆ, ਨੰਬਰਦਾਰ ਸਾਹਿਬ ਕੋਲੇ ਤੁਸੀਂ ਵੀ ਆ ਜਾਓ, ਇਹਨਾਂ ਕੋਲੇ ਇੱਕ ਪੁਰਾਣਾ ਹੈਪੀ ਸੀਡਰ ਸੀ। ਉਸ ਹੈਪੀ ਸੀਡਰ ਦੇ ਵਿੱਚ ਮੋਡੀਫਿਕੇਸ਼ਨ ਕੀਤੀ ਪੰਜ ਸੱਤ ਸੌ ਰੁਪਇਆ ਲਾ ਕੇ। ਹੈਪੀ ਸੀਡਰ ਦੀਆਂ ਫਾਲੀਆਂ ਖੋਲ੍ਹਤੀਆਂ, ਖੁੱਲਣ ਵਾਲੀਆਂ ਸੀ, ਤੇ ਫੱਟੀਆਂ ਦੇ ਪਿੱਛੇ ਜਿੰਨਾ ਫੱਟੀਆਂ ਤੇ ਫਾਲੀਆਂ ਕਸੀਆਂ ਸੀ, ਤਿੰਨ ਤਿੰਨ ਇੰਚ ਦੇ ਲੋਹੇ ਦੇ ਗੋਲ ਪਾਈਪ ਵੈਲਡ ਕਰਕੇ ਕੋਰ ਪਾਈਪ ਉਹਨਾਂ 'ਚ ਫਸਾ ਦਿੱਤੇ। ਇੰਨਾ ਹੀ ਕੰਮ ਕੀਤਾ। ਉਸ ਤੋਂ ਬਾਅਦ ਹੈਪੀ ਸੀਡਰ ਦੇ ਵਿੱਚ ਇਹਨਾਂ ਨੇ ਆਪਦੀ ਕਣਕ ਦੇ ਬੀਜ ਤੇ ਡੀਏਪੀ ਪਾਈ, ਕੈਮੀਕਲ ਖੇਤੀ ਵਾਲੀ। ਅੱਠ ਸੌ ਜਿਹੜਾ ਪੰਜਾਹ ਹਾਰਸ ਪਾਵਰ ਟਰੈਕਟਰ ਹੈ ਉਹਦੇ ਮਗਰ ਹੈਪੀ ਸੀਡਰ ਪਾਇਆ ਤੇ ਜਿਹੜੀਆਂ ਲਾਈਨਾਂ ਸੀਗੀਆਂ, ਲਾਈਨਾਂ ਦੇ ਵਿੱਚ ਪਰਾਲ ਹੁੰਦਾ, ਉਹਨੂੰ ਸੱਜੇ ਖੱਬੇ ਘੁਮਾ ਕੇ ਹੈਪੀ ਸੀਡਰ ਤੋਰ ਲਿਆ। ਉਸ ਤੋਂ ਬਾਅਦ ਪਾਣੀ ਲਾਤਾ।
ਤਿੰਨ ਕਿੱਲੇ ਇਹਨਾਂ ਨੇ ਕਣਕ ਪਹਿਲਾਂ ਬੀਜੀ ਇਸ ਤਰੀਕੇ, ਠੀਕ ਹੈ। ਦਸ ਦਿਨਾਂ ਬਾਅਦ ਉਹਦਾ ਰਿਜ਼ਲਟ ਜਦੋਂ ਮਿਲਿਆ ਤੇ ਨੌ ਕਿੱਲੇ ਹੋਰ ਬੀਜਤੀ। ਪਹਿਲੇ ਸਾਲ ਨਾਰਮਲ ਤਰੀਕੇ ਨਾਲ ਮਲਚਿੰਗ ਵਾਲੀ ਕਣਕ ਇਹਨਾਂ ਨੇ ਬੀਜੀ ਤਿੰਨ ਕਿੱਲੇ, ਤੇ ਦੂਜੇ ਸੀਜ਼ਨ ਇਹਨਾਂ ਨੇ ਮਲਚਿੰਗ ਵਾਲੀ ਕਣਕ ਹੈਪੀ ਸੀਡਰ ਵਾਲੇ ਤਰੀਕੇ ਨਾਲ ਬੀਜੀ ਬਾਰਾਂ ਕਿੱਲੇ, ਤੇ ਪਿਛਲੇ ਸਾਲ ਸੀਗਾ ਇਕੱਤੀ ਕਿੱਲੇ, ਇਕੱਤੀ ਕਿੱਲੇ ਸੀ। ਤੇ ਖਰਚਾ ਕਿੰਨਾ ਸੀਗਾ? ਚਾਰ ਸੌ ਸਤਾਸੀ ਰੁਪਏ ਕਿੱਲਾ, ਡੀਜ਼ਲ ਦਾ ਖਰਚਾ ਇਕੱਲਾ, ਠੀਕ ਹੈ। ਉਹ ਜਿਹੜੀ ਉਹ ਖੰਡਾਈ ਹੈ ਲਾਈਨਾਂ 'ਚ ਪਰਾਲੀ, ਉਹਨੂੰ ਤੁਸੀਂ ਇੱਕ ਲੀਟਰ ਤੇਲ ਬਾਲ ਕੇ ਵੀ ਖੰਡਾ ਸਕਦੇ ਹੋ। ਟਰੈਕਟਰ ਦੀ ਜਿਹੜੀ ਪੀਟੀਓ ਸ਼ਾਫਟ ਹੁੰਦੀ, ਟਰੈਕਟਰ ਦੀ ਪੀਟੀਓ ਸ਼ਾਫਟ ਦੇ ਵਿੱਚ ਇੱਕ ਡੰਡਾ ਲਾ ਲਓ ਟੀ ਟਾਈਪ, ਉਹ ਬਣਾ ਦਿੰਦੇ ਆ ਨਾ ਮਿਸਤਰੀ, ਟੀ ਟਾਈਪ ਡੰਡਾ ਮਿਸਤਰੀ ਬਣਾ ਦਿੰਦੇ ਆ। ਉਹ ਡਰਾਈਵਰ ਦੇ ਵਿੱਚ ਬੈਰਿੰਗ ਲਾ ਕੇ ਤੇ ਪੀਟੀਓ ਸ਼ਾਫਟ ਦੇ ਵਿੱਚ ਉਹਨੂੰ ਪੈਂਦਾ ਕਰ ਦਿੰਦੇ ਆ, ਤੇ ਤੁਸੀਂ ਉਹਨੂੰ ਲਾਈਨਾਂ ਦੇ ਵਿੱਚ ਤੋਰ ਲਓ ਚੱਕ ਕੇ, ਉਹਨੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਉਹ ਪਰਾਲੀ ਖੰਡਾ ਦੇਣੀ ਆ, ਤੇ ਉਸ ਤੋਂ ਬਾਅਦ ਤੁਹਾਡਾ ਮਸਲਾ ਹੱਲ। ਮਤਲਬ ਪੰਜ ਛੇ ਸੌ ਰੁਪਏ ਕਿੱਲੇ ਦੇ ਵਿੱਚ ਤੁਹਾਡੀ ਕਣਕ ਬੀਜੀ ਜਾਂਦੀ। ਜੇ ਤੁਸੀਂ ਵਾਹ ਕੇ ਬੀਜਣੀ ਹੈ ਤਾਂ ਦੋ ਢਾਈ ਹਜ਼ਾਰ ਰੁਪਇਆ, ਜੇ ਤੁਸੀਂ ਕਿਰਾਏ ਤੇ ਵਜਾਉਣੀ ਹੈ ਹੈਪੀ ਸੀਡਰ ਨਾਲ ਤਾਂ ਵੀ ਦੋ ਹਜ਼ਾਰ, ਜੇ ਤੁਸੀਂ ਸੁਪਰ ਸੀਡਰ ਲਿਆਉਣਾ ਤਾਂ ਢਾਈ ਹਜ਼ਾਰ। ਇੱਥੇ ਕਿੰਨਾ? ਪੰਜ ਸੌ ਛੇ ਸੌ, ਠੀਕ। ਤੇ ਇਹ ਜਿਹੜਾ ਤਰੀਕਾ, ਇਹ ਤਰੀਕਾ ਤੁਹਾਡੇ ਲਈ ਨਹੀਂ ਹੈ, ਇਕੱਲਾ ਇਹਨਾਂ ਲਈ ਨਹੀਂ। ਜ਼ਰੂਰੀ ਇਹ ਆ ਕਿ ਇਸ ਤਰੀਕੇ ਨਾਲ ਕਣਕ ਬੀਜਣ ਵਾਸਤੇ ਤੁਹਾਨੂੰ ਝੋਨੇ ਦਾ ਪਾਣੀ ਵੀਹ ਪੱਚੀ ਦਿਨ ਪਹਿਲਾਂ ਬੰਦ ਕਰਨਾ ਪਊਗਾ। ਜਦੋਂ ਕਣਕ ਬੀਜ ਤੇ ਉਦੋਂ ਬਾਅਦ ਪਾਣੀ ਲਾ ਦਿਓ, ਉਹੀ ਪਾਣੀ ਆਉਣੀ ਆ, ਉਹੀ ਪਾਣੀ ਕਣਕ ਉਗਾ ਗਿਆ। ਸਮਝ ਗਏ?